ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਪਿੰਡ ਜੰਡਾਂ ਵਾਲਾ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਕਾਕੇ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਬਾਈ ਦਾ ਜਿਹੜਾ ਘਰ ਹੈ, ਜੰਡਾਂ ਵਾਲੇ ਤੋਂ ਕਲੋਨੀਆਂ ਵਾਲੇ ਰਾਹ ਤੇ ਬਾਈ ਦਾ ਘਰ ਹੈ। ਘਰੇ ਮਿੱਤਰੋ ਬਾਈ ਦੇ ਬੋਰਡ ਲੱਗਿਆ ਵਾ, ਜਮਾ ਸੜਕ ਦੇ ਉੱਤੇ ਹੀ ਘਰ ਹੈ। ਤੇ ਜਿਹੜੀ ਆਪਾਂ ਅੱਜ ਵੀਡੀਓ ਦੇ ਵਿੱਚ ਪਹਿਲੇ ਸੂਏ ਸੂਣ ਵਾਲੀ ਇੱਕ ਵੱਡੇ ਕੱਦ ਕਾਠ ਵਾਲੀ ਵਹਿੜ ਦਿਖਾ ਰਹੇ ਆ। ਚੰਗਾ ਸਰੀਰ ਦੀ ਬਣਤਰ ਹੈ, ਫੁੱਲ ਕੱਦ ਕਾਠ ਹੈ ਤੇ ਫੁੱਲ ਵੇਲ ਹੈ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ, ਹਜੇ ਕੱਚੀ ਹੈ ਕਾਫੀ ਦਿਨਾਂ ਦੀ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ, ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਚੰਗੀ, ਵੱਡੇ ਕੱਦ ਕਾਠ ਵਾਲੀ, ਤੇ ਮਾਂ ਦਾ ਵੀ ਦੁੱਧ ਮਿੱਤਰੋ ਚੰਗਾ ਸੀ ਤੇ ਗਾਹਾਂ ਕਿਹੜਾ ਸਿਮਣ ਲੱਗਿਆ ਤੇ ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਹੋਰ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ।
ਇਹ ਹੁਣ ਪਹਿਲਾ ਸੂਆ ਸੂਣਾ ਵੈੜ ਨੇ,
ਇਹਨੇ ਪਹਿਲਾ ਸੂਆ ਸੂਣਾ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹਦਾ ਇੱਕ ਹਫ਼ਤਾ ਬਾਕੀ ਹੈ ਜੀ।
ਇੱਕ ਹਫ਼ਤਾ, ਠੀਕ ਹੈ।
ਹਾਂਜੀ।
ਕਿਹੜਾ ਟੀਕਾ ਲੱਗਿਆ ਵਾ?
ਇਹਦੇ ਏ ਬੀ ਐਸ ਦਾ ਰਮਾਡਾ ਬੁੱਲ ਦਾ ਲੱਗਿਆ ਵਾ ਜੀ ਟੀਕਾ।
ਏ ਬੀ ਐਸ ਦੇ ਰਮਾਂਡਾ ਬੁੱਲ ਦਾ, ਠੀਕ ਹੈ।
ਹਾਂਜੀ, ਵੀ ਮੇਲ ਵੀ ਆ ਸਕਦਾ, ਫੀਮੇਲ ਵੀ, ਕਨਵੈਨਸ਼ਨਲ ਵੀ।
ਚਲੋ ਉਹ ਤਾਂ ਕੁਦਰਤ ਦੇ ਸਾਰੇ ਹਨਾ।
ਹਾਂਜੀ ਹਾਂਜੀ।
ਤੇ ਰੇਟ ਕੀ ਕਰਤਾ ਜੀ? ਫੇਰ ਹੀ ਤੋਰ ਕੇ ਦਿਖਾਵਾਂ।
ਰੇਟ ਇਹਦਾ ਆਪਾਂ ਕਰਤਾ ਜੀ ਇੱਕ ਪੈਂਤੀ ਵੀ, ਉਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
ਇੱਕ ਪੈਂਤੀ, ਓਕੇ।
ਹਾਂਜੀ।
ਦੁੱਧ ਕਿੰਨਾ ਪਾ ਸਕਦੀ ਹੈ ਜਿਹੜੇ ਤੁਹਾਡੇ ਹਿਸਾਬ ਨਾਲ ਹੈ?
ਦੁੱਧ ਆਪਣੇ ਹਿਸਾਬ ਤੋਂ ਤਾਂ ਪੱਚੀ ਦੇ ਆਸੇ ਪਾਸੇ ਦੇਣਾ ਚਾਹੀਦਾ ਜੀ।
ਹਾਂ, ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ ਹਨਾ।
ਹਾਂ, ਪੱਚੀ ਦੇ ਆਸੇ ਪਾਸੇ ਦੁੱਧ ਦੇਣਾ ਚਾਹੀਦਾ।
ਅੰਦਾਜ਼ਾ ਮਿੱਤਰੋ ਪੱਚੀ ਲੀਟਰ ਦਾ ਮੇਰਾ ਵੀ, ਤੇ ਵੈਸੇ ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਕੱਦ ਕਾਠ ਤੇ ਬੇਲ ਫੁੱਲ ਹੈ ਤੇ ਵੱਡੇ ਕੱਦ ਕਾਠ ਵਾਲੀ ਆਪਾਂ ਕਹਿੰਦੇ ਵੀ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ। ਤੋਰ ਕੇ ਦਿਖਾਉਣੇ ਆ। ਰੇਟ ਬਾਈ ਨੇ ਇੱਕ ਪੈਂਤੀ ਕਰਤਾ, ਇੱਕ ਪੈਂਤੀ ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਹੋ ਜਾਣਾ। ਤੇ ਬਾਈ ਦਾ ਫੇਰ ਆਪਾਂ ਕਹਿੰਦੇ ਵੀ ਘਰ ਹੈਗਾ ਜੀ ਜੰਡਾਂ ਵਾਲੇ ਤੋਂ ਕਲੋਨੀਆਂ ਵਾਲੇ ਰਾਹ ਤੇ। ਮੋੜ ਲਈ। ਸੋ ਹਫ਼ਤਾ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ ਤੇ ਚੰਗੀਆਂ ਵਹਿੜਾਂ ਦੇ ਵਿੱਚੋਂ ਮਿੱਤਰੋ ਆਪਾਂ ਕਹਿੰਦੇ ਵੀ ਆਉਂਦੀ ਹੈ, ਕਿਉਂਕਿ ਰੰਗ ਵੀ ਬਹੁਤ ਸੋਹਣਾ ਹੈ ਤੇ ਕੱਦ ਵੀ ਬਹੁਤ ਸੋਹਣਾ ਤੇ ਥਣ ਲੇਵੇ ਦੀ ਵੀ ਆਪਾਂ ਕਹਿ ਸਕਦੇ ਬਹੁਤ ਹੀ ਫਿਕਸ ਹਵਾਨੇ ਦੀ ਹੈ। ਨੰਬਰ ਜੀ ਆਪਣਾ?
ਉਨਾਸੀ
ਹਾਂਜੀ,
ਉਨਾਸੀ ਸੱਤ ਉਨਤਾਲੀ ਜੀ।
ਉਨਾਸੀ ਸੱਤ ਉਨਤਾਲੀ
ਹਾਂਜੀ, ਤਰਾਸੀ ਛੇ ਤਰਾਸੀ ਜੀ।
ਤਰਾਸੀ ਛੇ ਤਰਾਸੀ, ਉਨਾਸੀ ਸੱਤ ਉਨਤਾਲੀ ਤਰਾਸੀ ਛੇ ਤਰਾਸੀ।
ਹਾਂਜੀ। ਤਰਾ ਹਾਂਜੀ।
ਤੇ ਫਿਰ ਆਪਾਂ ਕਹਿੰਦੇ ਵੀ ਜੇਕਰ ਕਿਸੇ ਵੀ ਭੈਣ ਵੀਰ ਨੂੰ, ਭੈਣ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਹੀ ਚੰਗੀ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ ਤੇ ਪਹਿਲਾ ਸੂਆ ਸੂਣੀ ਹੈ ਤੇ ਸੱਤ ਅੱਠ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਸੋ ਪਹਿਲਾ ਮਗਰੋਂ ਫਿਰ ਆਪਾਂ ਕਹਿੰਦੇ ਪਸ਼ੂ ਕਦੋਂ ਵੀ ਸੂ ਸਕਦਾ। ਸੋ ਸਾਰੇ ਵੀਰਾਂ ਦਾ ਧੰਨਵਾਦ।